ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਨਵੀਂ ਕਹਾਣੀ ਤੇ ਗੱਲ ਕਰਨ ਜਾ ਰਹੇ ਹਾਂ ਜੋ ਇਤਿਹਾਸ ਦੇ ਵਿੱਚ ਪ੍ਰਮਾਣਿਤ ਆ, ਦਰਜ ਆ। ਇਹ ਇੱਕ ਘਟਨਾ ਵਾ ਤੇ ਜਿਹਨੇ ਪੂਰੇ ਵਿਸ਼ਵ ਨੂੰ ਹਿਲਾ ਕੇ ਧਰ ਦਿੱਤਾ ਸੀ ਤੇ ਭਾਰਤ ਨੂੰ ਵੀ ਉਸ ਟਾਈਮ ਦੇ ਵਿੱਚ ਕਾਲੇ ਦੌਰ ਦੇ ਵਿੱਚੋਂ ਨਿਕਲਣਾ ਪਿਆ ਸੀਗਾ। ਕਾਲਾ ਦੌਰ ਸ਼ੁਰੂ ਹੋ ਗਿਆ ਸੀ ਭਾਰਤ ਦੇ ਵਿੱਚ, ਕਿਉਂਕਿ ਇਹ ਹਾਦਸਾ ਵਾ ਸਭ ਤੋਂ ਪਹਿਲੀ ਵਾਰ ਭਾਰਤ ਦੇ ਵਿੱਚ ਵਾਪਰਿਆ ਸੀ ਤੇ ਉਹ ਵੀ ਇੰਨਾ ਖਤਰਨਾਕ ਕਿ ਦੁਨੀਆ ਵੀ ਇਸ ਚੀਜ਼ ਨੂੰ ਹੈਰਾਨ ਹੋ ਗਈ ਸੀ। ਆਪਾਂ ਗੱਲ ਕਰਨ ਜਾ ਰਹੇ ਹਾਂ ਰੇਲਵੇ ਦੁਰਘਟਨਾ ਦੀ। ਰੇਲ ਦੁਰਘਟਨਾ ਸੀ ਇਹ। ਰੇਲ ਦੁਰਘਟਨਾ ਕੋਈ ਆਮ ਰੇਲ ਦੁਰਘਟਨਾ ਨਹੀਂ ਸੀ, ਜਿਵੇਂ ਆਮ ਪਟੜੀਆਂ ਤੋਂ ਉਤਰਦੀਆਂ ਨੇ ਜਾਂ ਰੇਲਵੇ ਟਰੈਕਾਂ ਦੇ ਉੱਤੇ ਦੁਰਘਟਨਾਵਾਂ ਹੁੰਦੀਆਂ ਨੇ, ਉਹ ਵੀ ਬਹੁਤ ਵੱਡੇ ਲੈਵਲ ਤੇ ਖਤਰਨਾਕ ਤਰੀਕੇ ਨਾਲ ਹੁੰਦੀਆਂ ਨੇ। ਪਰ ਇਹ ਜਿਹੜੀ ਰੇਲਵੇ ਦੁਰਘਟਨਾ ਹੋਈ ਆ, ਇਹ ਬਹੁਤ ਹੀ ਖਤਰਨਾਕ ਹੋਈ ਆ। ਭਾਰਤ ਵਰਸ਼ ਦੇ ਵਿੱਚ ਇਤਿਹਾਸ 'ਚ ਪਹਿਲੀ ਵਾਰ ਹੋਈ ਆ ਤੇ ਇਦਾਂ ਦਾ ਐਕਸੀਡੈਂਟ ਅੱਜ ਤੱਕ ਕਦੇ ਕਿਸੇ ਨੇ ਨਹੀਂ ਦੇਖਿਆ ਸੀ। ਚਲੋ ਗੱਲ ਕਰਦੇ ਆਂ ਪੰਬਨ ਰੇਲਵੇ ਪੁਲ ਦੀ, ਜਿੱਥੇ ਇਹ ਦੁਰਘਟਨਾ ਹੋਈ। ਬਹੁਤ ਸਾਰੇ ਲੋਕਾਂ ਨੂੰ ਇਸ ਘਟਨਾ ਬਾਰੇ ਪਤਾ ਹੋਊ, ਪਰ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਈਆਂ ਨੂੰ ਨਹੀਂ ਵੀ ਪਤਾ ਹੋਊਗਾ। ਅੱਜ ਆਪਾਂ ਉਸੇ ਘਟਨਾ ਦੇ ਉੱਪਰ ਗੱਲ ਕਰਨੀ ਆ। ਪੰਜਾਬੀ ਦੇ ਵਿੱਚ ਵੀਡੀਓ ਆ ਤੇ ਧਿਆਨ ਨਾਲ ਸਮਝਿਓ, ਸੁਣਿਓ ਵੀ ਕੀ ਘਟਨਾ ਹੋਈ ਸੀ ਤੇ ਇਤਿਹਾਸ ਦੇ ਵਿੱਚ ਪ੍ਰਮਾਣ ਨੇ ਇਸ ਚੀਜ਼ ਦੇ। ਪਾਂਬਨ ਰੇਲਵੇ ਪੁਲ, ਜੋ ਕਿ ਭਾਰਤ ਦਾ ਸਭ ਤੋਂ ਵੱਡਾ ਸਮੁੰਦਰ ਤੇ ਬਣਿਆ ਹੋਇਆ ਪੁਲ ਆ, ਇਹਦੀ ਲੰਬਾਈ ਲਗਭਗ ਦੋ ਪੁਆਇੰਟ ਛੇ ਕਿਲੋਮੀਟਰ ਹੈਗੀ ਆ ਤੇ ਕਾਫੀ ਵੱਡਾ ਰੇਲਵੇ ਟਰੈਕ ਆ। ਚੌਵੀ ਫਰਵਰੀ ਉੱਨੀ ਸੌ ਚੌਦਾਂ ਨੂੰ ਇਹ ਪੁਲ ਦਾ ਜਿਹੜਾ ਵਾ ਉਦਘਾਟਨ ਹੋਇਆ ਤੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ, ਕਿਉਂਕਿ ਸਮੁੰਦਰ ਦੇ ਵਿੱਚ ਪਹਿਲਾ ਭਾਰਤ ਦੇ ਵਿੱਚ ਪੁਲ ਬਣਿਆ ਸੀ ਜੋ ਇੰਨਾ ਲੰਬਾ ਬਣਿਆ ਸੀ। ਹੋਇਆ ਕੀ, ਉੱਨੀ ਸੌ ਚੌਂਹਠ ਦੇ ਵਿੱਚ ਜਾ ਕੇ ਇੱਥੇ ਇੱਕ ਬਹੁਤ ਭਿਆਨਕ ਦੁਰਘਟਨਾ ਗ੍ਰਸਤ ਹੁੰਦੀ ਆ। ਰੇਲਵੇ ਲਾਈਨ ਪਲੱਸ ਟ੍ਰੇਨ ਖਤਮ ਹੋ ਜਾਂਦੀ ਆ ਤੇ ਕੋਈ ਵੀ ਬੰਦਾ ਉੱਥੋਂ ਜਿਉਂਦਾ ਵਾਪਸ ਨਹੀਂ ਆਉਂਦਾ। ਅੱਗੇ ਕਹਾਣੀ ਪੜ੍ਹਦੇ ਆਂ, ਦੱਸਦੇ ਆਂ ਕੀ ਆ। ਵੀਡੀਓ ਵਧੀਆ ਲੱਗੂਗੀ ਤਾਂ ਚੈਨਲ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਿ ਤੁਹਾਡਾ ਹੌਸਲਾ ਹੀ ਬਹੁਤ ਹੁੰਦਾ ਵਾ ਇਹ ਚੀਜ਼ਾਂ ਕਰਨ ਤਾਂ ਕਿ ਅਸੀਂ ਅੱਗੇ ਵੀਡੀਓ ਬਣਾ ਸਕੀਏ। ਪਹਿਲਾਂ ਤਾਂ ਇਹ ਜਿਹੜਾ ਰੇਲਵੇ ਟਰੈਕ ਆ, ਇਹ ਪਾਂਬਨ ਰੇਲਵੇ ਟਰੈਕ ਧਨੁਸ਼ਕੋਡੀ ਤੱਕ ਜਾਂਦਾ। ਉਸ ਤੋਂ ਬਾਅਦ ਇਹ ਸ਼੍ਰੀਲੰਕਾ ਨੂੰ ਜਾਂਦਾ ਸੀ ਉਹਨਾਂ ਸਮਿਆਂ ਦੇ ਵਿੱਚ, ਤੇ ਸ਼੍ਰੀਲੰਕਾ ਦੇ ਵਿੱਚ ਬਾਏ ਟ੍ਰੇਨ ਆਪਾਂ ਜਿਹੜਾ ਸਫ਼ਰ ਕਰਦੇ ਸੀਗੇ, ਭਾਰਤੀ ਯਾਤਰੀ ਜਿਹੜੇ ਜਾਂਦੇ ਸੀ। ਤੇ ਹੋਇਆ ਕੀ ਸੀ ਉਹਨਾਂ ਦਿਨਾਂ ਦੇ ਵਿੱਚ, ਜਦੋਂ ਉੱਨੀ ਸੌ ਚੌਂਹਠ ਦੇ ਵਿੱਚ ਇਹ ਦੁਰਘਟਨਾ ਜਿਹੜੇ ਦਿਨ ਵਾਪਰਦੀ ਆ, ਉਹ ਤੋਂ ਇੱਕ ਦੋ ਦਿਨ ਪਹਿਲਾਂ ਉਹਨਾਂ ਨੇ ਮੁਆਇਨਾ ਕੀਤਾ ਵੀ ਸਾਰਾ ਜੋ ਵਾਤਾਵਰਨ ਆ ਉਹ ਠੀਕ ਆ। ਜੋ ਪਹਿਲਾਂ ਮੁਆਇਨਾ ਜਾਂ ਨਿਰੀਖਣ ਕੀਤਾ, ਉਹਦੇ ਵਿੱਚ ਦੱਸਿਆ ਜਾ ਰਿਹਾ ਸੀਗਾ ਵੀ ਜਿਹੜਾ ਸਮੁੰਦਰ ਆ ਉਹ ਮਤਲਬ ਹਵਾ ਦੇ ਦਬਾਅ ਦੇ ਵਿੱਚ ਆ, ਕੋਈ ਸਮੁੰਦਰੀ ਤੂਫਾਨ ਆਉਣ ਵਾਲਾ ਵਾ, ਪਰ ਕੋਈ ਇੰਨੇ ਵੱਡੇ ਲੈਵਲ ਤੇ ਨਹੀਂ ਆਊਗਾ ਜਿਹਦੇ ਨਾਲ ਇੰਨੀ ਵੱਡੀ ਦੁਰਘਟਨਾ ਜਿਹੜੀ ਆ ਉਹ ਵਾਪਰ ਜੂਗੀ।
ਜਿਸ ਦਿਨ ਇਹ ਦੁਰਘਟਨਾ ਹੋਈ, ਉਸ ਦਿਨ ਪਾਂਬਨ ਰੇਲਵੇ ਸਟੇਸ਼ਨ ਤੋਂ ਟ੍ਰੇਨ ਚੱਲ ਰਹੀ ਆ, ਅੱਗੇ ਵਧ ਰਹੀ ਆ, ਧਨੁਸ਼ਕੋਡੀ ਵੱਲ ਜਾਣਾ, ਤੇ ਧਨੁਸ਼ਕੋਡੀ ਇੱਕ ਹੋਰ ਜਿਹੜਾ ਵਾ ਇੰਜਣ ਵੇਟ ਕਰ ਰਿਹਾ ਵੀ ਇੱਥੇ ਟ੍ਰੇਨ ਪਹੁੰਚੂਗੀ ਤੇ ਮੈਂ ਆਪਣੇ ਯਾਤਰੀਆਂ ਨੂੰ ਲੈ ਕੇ ਅੱਗੇ ਜਾਊਂਗਾ। ਅਚਾਨਕ ਹੀ ਕੀ ਹੁੰਦਾ ਵਾ ਵੀ ਜਿਹੜਾ ਪਾਇਲਟ ਹੁੰਦਾ ਵਾ ਛੇ ਸੌ ਤਰਵੰਜਾ ਨੰਬਰ ਟ੍ਰੇਨ ਦਾ, ਜੋ ਦੁਰਘਟਨਾਗ੍ਰਸਤ ਹੁੰਦੀ ਆ, ਉਹਨੂੰ ਸਿਗਨਲ ਨਹੀਂ ਮਿਲਦਾ, ਕਿਸੇ ਵਜ੍ਹਾ ਕਰਕੇ ਸਿਗਨਲ ਬੰਦ ਹੋ ਜਾਂਦੇ ਨੇ, ਤੇ ਉਹਨੂੰ ਜਿਹੜਾ ਵਾ ਸਟੇਸ਼ਨ ਤੋਂ ਕੁਝ ਹੀ ਦੂਰੀ ਤੇ ਜਿਹੜੀ ਆ ਟ੍ਰੇਨ ਇਹ ਆ ਰੋਕਣੀ ਪੈਂਦੀ ਆ। ਤੇ ਦੋ ਢਾਈ ਘੰਟੇ ਖਰਾਬ ਕਰਨ ਤੋਂ ਬਾਅਦ ਜਦੋਂ ਉਹਨੂੰ ਲੱਗਦਾ ਵਾ ਵੀ ਮੈਨੂੰ ਕੁਝ ਮਿਲ ਨਹੀਂ ਰਿਹਾ, ਸਿਗਨਲ ਨਹੀਂ ਮਿਲ ਰਿਹਾ, ਉਹ ਇੱਕ ਖਤਰਨਾਕ ਫੈਸਲਾ ਲੈਂਦਾ ਜਿਹਦੇ ਵਿੱਚ ਰਿਸਕ ਚੱਕਦਾ, ਹੌਸਲਾ ਕੱਢਦਾ, ਉਹ ਟ੍ਰੇਨ ਨੂੰ ਅੱਗੇ ਵਧਾ ਦਿੰਦਾ। ਤੇ ਟ੍ਰੇਨ ਨੂੰ ਅੱਗੇ ਵਧਾਉਂਦਾ ਵਧਾਉਂਦਾ ਜਦੋਂ ਉਹ PAMBAN RAILWAY BRIDGE ਤੇ ਆਉਂਦਾ, ਪੁਲ ਤੇ ਆਉਂਦਾ, ਤੇ ਉਦੋਂ ਤੇਜ਼ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜੋ ਕਿ ਪਹਿਲਾਂ ਪੰਤਾਲੀ ਕਿਲੋਮੀਟਰ ਪ੍ਰਤੀ ਘੰਟਾ ਰਫ਼ਤਾਰ ਦੇ ਹਿਸਾਬ ਨਾਲ ਚੱਲਦੀਆਂ ਨੇ, ਤੇ ਹੌਲੀ ਹੌਲੀ ਜਿਹੜੀਆਂ ਇਹ ਤੇਜ਼ ਰਫ ਹਵਾਵਾਂ ਨੇ ਇਹ ਚਾਰ ਸੌ ਕਿਲੋਮੀਟਰ ਪ੍ਰਤੀ ਘੰਟੇ ਤੇ ਹੋ ਜਾਂਦੀਆਂ ਨੇ। ਸਮੁੰਦਰ ਦੇ ਵਿੱਚ ਤੂਫਾਨ ਆਉਂਦਾ, ਸਮੁੰਦਰੀ ਤੂਫਾਨ ਜਿਹਨੂੰ ਸਾਈਕਲੋਨ ਕਹਿੰਦੇ ਆ, ਬਹੁਤ ਵੱਡੇ ਲੈਵਲ ਦਾ ਆਉਂਦਾ, ਉੱਨੀ ਸੌ ਚੌਂਹਠ ਦੇ ਵਿੱਚ ਆਇਆ, ਤੇ ਜਿਹੜਾ ਸਮੁੰਦਰ ਦੀਆਂ ਲਹਿਰਾਂ ਨੇ ਉਹ ਲਗਭਗ ਸੱਤਰ ਮੀਟਰ ਉੱਚੀਆਂ ਹੋ ਜਾਂਦੀਆਂ, ਮਤਲਬ ਟ੍ਰੇਨ ਦੇ ਉੱਪਰ ਤੱਕ ਦੀ ਲਹਿਰਾਂ ਜਾਣ ਨੂੰ ਫਿਰਦੀਆਂ ਨੇ। ਸਮੁੰਦਰ ਉਹ ਦਿਨਾਂ 'ਚ ਪੂਰੇ ਉਫਾਨ 'ਚ ਸੀਗਾ, ਆਪਣਾ ਵਿਕਰਾਲ ਰੂਪ ਦੇ ਵਿੱਚ ਸੀ, ਠੀਕ ਆ। ਇੱਕ ਲਹਿਰ ਇੰਨੀ ਖਤਰਨਾਕ ਤਰੀਕੇ ਨਾਲ ਆਉਂਦੀ ਆ ਕਿ ਉਹ ਪੂਰੀ ਦੀ ਪੂਰੀ ਟ੍ਰੇਨ ਨੂੰ ਹੀ ਆਪਣੇ ਅੰਦਰ ਵਸਾ ਲੈਂਦੀ ਆ। ਜਦੋਂ ਪੂਰੀ ਦੀ ਪੂਰੀ ਟ੍ਰੇਨ ਅੰਦਰ ਆਪਣੇ ਵਸਾ ਲੈਂਦੀ ਆ, ਤਾਂ ਇਹ ਜਿਹੜਾ ਹਾਦਸਾ ਵਾ ਦੁਨੀਆ ਦਾ ਸਭ ਤੋਂ ਵੱਡਾ ਹਾਦਸਾ ਗਿਣਿਆ ਗਿਆ ਸਮੁੰਦਰ ਦੇ ਵਿੱਚ, ਜੋ ਟ੍ਰੇਨ ਪੂਰੀ ਦੀ ਪੂਰੀ ਨਿਗਲ ਗਿਆ। ਤੇ ਇੱਕ ਅਨੁਮਾਨ ਅਨੁਸਾਰ ਇਸ ਵਿੱਚ ਘੱਟੋ ਘੱਟ ਦੋ ਸੌ ਬੰਦਿਆਂ ਦੀ ਜਿਹੜੀ ਆ ਡੈਥ ਹੋਈ ਆ, ਜਿਹਦੇ ਵਿੱਚ ਪੰਜ ਤੋਂ ਛੇ ਰੇਲਵੇ ਕਰਮਚਾਰੀ ਸੀ, ਬਾਕੀ ਪੈਸੰਜਰ ਸੀ, ਅੱਧੇ ਰਿਜ਼ਰਵੇਸ਼ਨ ਤੇ ਸੀਗੇ, ਅੱਧੇ ਜਿਹੜੇ ਕਹਿ ਸਕਦੇ ਹਾਂ ਆਪਾਂ ਕੁਝ ਕਿੱਦਾਂ ਦੇ ਵੀ ਹੋਣਗੇ ਜਿਨ੍ਹਾਂ ਨੇ ਕੋਈ ਰਿਜ਼ਰਵੇਸ਼ਨ ਨਹੀਂ ਕਰਵਾਈ ਹੋਗੀ। ਸੋ ਇਹ ਹਾਦਸਾ ਸੀ ਜਿਹਨੇ ਪੂਰੀ ਦੁਨੀਆ ਨੂੰ ਦਹਿਲਾ ਦਿੱਤਾ ਤੇ ਭਾਰਤ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਰੇਲ ਹਾਦਸਾ ਇਹ ਗਿਣਿਆ ਗਿਆ। ਹਾਦਸੇ ਬਹੁਤ ਹੁੰਦੇ ਨੇ, ਪਰ ਇੱਦਾਂ ਦਾ ਹਾਦਸਾ ਕਦੇ ਵੀ ਨਹੀਂ ਦੇਖਿਆ ਗਿਆ ਸੀ ਉੱਨੀ ਸੌ ਚੌਂਹਠ ਦੇ ਵਿੱਚ। ਇਹ ਹਾਦਸੇ ਦੇ ਨਾਲ ਨਾਲ ਇੱਕ ਹੋਰ ਬੜਾ ਵੱਡਾ ਨੁਕਸਾਨ ਹੋਇਆ ਧਨੁਸ਼ਕੋਡੀ ਦੇ ਵਿੱਚ। ਜਿੰਨੇ ਵੀ ਘਰ ਸੀ ਉਹਨਾਂ ਦੇ ਵਿੱਚ ਪਾਣੀ ਘੁਸ ਗਿਆ ਸੀ ਤੇ ਉੱਥੇ ਦੀ ਰੇਲਵੇ ਟਰੈਕਸ, ਸਟੇਸ਼ਨ, ਸਾਰਾ ਕੁਝ ਸਮੁੰਦਰ ਆਪਣੇ ਨਾਲ ਉਡਾ ਕੇ ਲੈ ਗਿਆ ਸੀ। ਤੇ ਉਹ ਜਦੋਂ ਇਹ ਹਾਦਸਾ ਟਲਿਆ ਤਾਂ ਭਾਰਤੀ ਗੌਰਮੈਂਟ ਨੇ ਫੈਸਲਾ ਲਿੱਤਾ ਵੀ ਜਿਹੜਾ ਧਨੁਸ਼ਕੋਡੀ ਆ ਇਹਨੂੰ ਨਾ ਰਹਿਣ ਯੋਗ ਸਥਾਨ ਐਲਾਨ ਦਿੱਤਾ ਵੀ ਇੱਥੇ ਕੋਈ ਲੋਕ ਵਸ ਨਹੀਂ ਸਕਦੇ, ਤੇ ਉਹ ਇੱਕ ਖੰਡਰ ਦੇ ਵਿੱਚ ਤਬਦੀਲ ਹੋ ਗਿਆ ਤੇ ਅੱਜ ਤੱਕ ਜਿਹੜਾ ਵਾ ਉੱਥੇ ਕੋਈ ਲੋਕ ਨਹੀਂ ਰਹਿੰਦੇ। ਮਤਲਬ ਇੱਦਾਂ ਦੀ ਸਟੋਰੀ ਸੀ। ਇਹ ਜਿਹੜਾ ਹਾਦਸਾ ਸੀ ਭਾਰਤ ਦਾ ਸਭ ਤੋਂ ਖਤਰਨਾਕ ਹਾਦਸਾ ਗਿਣਿਆ ਜਾਂਦਾ ਰੇਲਵੇ ਟਰੈਕ ਦੇ ਵਿੱਚ, ਜਿਹਦੇ ਵਿੱਚ ਇੱਕ ਸਮੁੰਦਰ ਪੂਰੀ ਟ੍ਰੇਨ ਨੂੰ ਹੀ ਨਸ਼ਟ ਕਰ ਦਿੰਦਾ ਵਾ।
ਕਦੇ ਅੱਜ ਤੱਕ ਇਹ ਹੋਇਆ ਨਹੀਂ ਸੀ। ਤੇ ਹੁਣ ਵੀ ਤੱਕ ਹੁਣ ਤੱਕ ਜਿਹੜਾ ਵਾ ਇਹ ਰੇਲਵੇ ਟਰੈਕ ਦੇ ਉੱਪਰ ਟ੍ਰੇਨਾਂ ਨਹੀਂ ਚੱਲਣੀਆਂ ਸ਼ੁਰੂ ਹੋਈਆਂ। ਪਿੱਛੇ ਜੇ ਅਪਰੂਵਲ ਆਈ ਸੀ, ਗੌਰਮੈਂਟ ਨੇ ਇਸ ਟਰੈਕ ਨੂੰ ਬਣਾਉਣ ਦਾ ਫੈਸਲਾ ਵੀ ਕੀਤਾ, ਕੁਝ ਕੁ ਕੰਮ ਆ ਜਿਹੜਾ ਮੁਕੰਮਲ ਕੀਤਾ ਵੀ ਆ, ਤੇ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਇੱਥੇ ਟ੍ਰੇਨਾਂ ਦੌੜਨ ਤੇ ਸ਼੍ਰੀਲੰਕਾ ਤੱਕ ਬਾਈ ਟ੍ਰੇਨ ਜਾਂ ਬਾਈ ਟਰੈਕ ਜਾਂ ਅੱਗੇ ਕਿਸ਼ਤੀ ਦੇ ਥਰੂ ਪਹੁੰਚਿਆ ਜਾ ਸਕੇ। ਸੋ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।